ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਟਾਈਮ ਹੋ ਗਿਆ ਦੁਪਹਿਰ ਦਾ। ਹੁਣ ਲੱਗੇ ਹਾਂ ਅਸੀਂ ਜਿਹੜੀਆਂ ਮਾਈਆਂ ਲੈ ਕੇ ਜਾਣੀਆਂ ਨੇ ਭੂਆ ਜੀ ਦੇ ਮੁੰਡੇ ਨੂੰ, ਉਹਦੇ ਵਾਸਤੇ ਪੰਜੀਰੀ ਬਣਾਉਣ ਲੱਗੇ ਆ ਮੰਮੀ। ਤੇ ਸਮਾਨ ਸਮੂਨ ਲੈ ਕੇ ਜੰਨੀ ਆ ਮੈਂ ਹੁਣ। ਮੈਂ ਸਿਰ ਨਹੀਂ ਬਾਹਿਆ, ਸਿਰ ਨਹਾਤੀ ਹੋਈ ਸੀ, ਸਿਰ ਐਂ ਲਪੇਟ ਲਿਆ, ਸ਼ਾਲ ਲਪੇਟਿਆ, ਠੰਡ ਲੱਗਦੀ ਆ। ਮੈਂ ਸਮਾਨ ਲਿਆਵਾਂ ਅੱਗ
ਪਰੇ ਕਰ, ਅੱਗ ਮਚਾਈਏ।
ਮੰਜਾ ਕਰਦੇ ਆ ਪਰਾਂ। ਆ ਚੁੱਲ੍ਹੇ ਦੇ ਉੱਤੇ ਮੰਜਾ ਡਾ ਰੱਖਿਆ ਸੀਗਾ, ਹੁਣ ਮੈਨੂੰ ਉਠਾਉਣਗੇ ਧੁੱਪੇ। ਮਸਾਂ ਮੈਂ ਹੁਣ ਆਇਆ ਰੋਟੀ ਖਾਣ।
ਤੇ ਨਾ ਮਾਂਜ ਲਾ ਕੜਾਹੀ, ਕੜਾਹੀ ਦੇ ਉੱਤੇ ਨਾ ਮਾਂਜ ਲਾ।
ਹੈਂ? ਮਾਂਜ ਲਓ, ਮਾਂਜ ਲਓ। ਮੈਂ ਅੱਗ ਬਾਲਣ ਲੱਗੇ ਨੇ ਚੁੱਲ੍ਹੇ ਤੇ। ਅੱਛਾ ਰੇਤਾ ਥੋੜਾ ਮੁੱਕਦਾ ਨਹੀਂ। ਤੇ
ਅੱਗ ਮੱਚਦੀ ਹੋਈ ਨਾ ਔਖੀ ਆ।
ਕਾਗਜ਼ ਕੂਗਜ਼ ਲਾਓ ਹੋਰ। ਆਹ ਛਿਲਕੇ ਛੱਡ ਦੋ ਮੂੰਗਫਲੀ ਦੇ ਵਿੱਚ ਹੀ,
ਕਾਗਜ਼ ਕਾਗਜ਼ ਤਾਂ ਹੈਗੀ ਆ,
ਛਿਲਕੇ ਵਿੱਚ ਹੀ ਛੱਡ ਦੋ।
ਇੱਕ ਹਵਾ ਚੱਲਦੀ ਆ।
ਹਾਂ, ਮੂੰਗਫਲੀ ਮੱਚ ਜਾਣੀ, ਮਿੰਟੋ ਮਿੰਟ ਅੱਗ ਪੱਕ ਜਾਣੀ ਇਹਦੇ ਨਾਲ।
ਹੂੰ
ਮੂੰਗਫਲੀ ਨਾਲ ਛੇਤੀ ਅੱਗ ਮੱਚ ਜੂ।
ਹੂੰ ਲਿਓ।
ਲਿਆਉਣੇ ਆ, ਲਿਆਉਣੇ ਆ। ਉਹ ਗਈ ਆ ਲੈਣ ਅੰਦਰ ਬਲਜਿੰਦਰ।
ਹੱਥ ਧੋਏ ਮਾ।
ਕੱਪੜੇ ਚੱਕ ਲਓ, ਸਾਰੇ ਕਾਲੇ ਹੋ ਜਾਣੇ ਆ ਇਹ। ਉਹ ਪੈਂਟਾਂ ਵੀ ਲਾ ਲਓ ਅੱਗੇ ਵਾਲੀਆਂ। ਲਾ ਲਓ। ਹੈਂ?
ਤਾਂ ਪਰੇ ਨੇ।
ਉਹ ਨਹੀਂ, ਉਹਨੂੰ ਲੱਗ ਜਾਣਾ ਸੇਕ।
ਕੁਛ ਨਹੀਂ ਜਾਂਦਾ।
ਹੁਣ ਆਪਣੀ ਵੰਟਾਂ ਤੇ ਪੈ ਗਈ, ਸਾਡੇ ਕੱਪੜਿਆਂ ਤੇ ਨਹੀਂ ਹੈਗੀ।
ਮੇਰੀਆਂ ਪੈਂਟਾਂ ਉਹ ਲਾਹੋ।
ਪਜਾਮੇ ਲਾ ਲਏ ਮੈਂ।
ਨਹੀਂ, ਜਵਾਕਾਂ ਦੇ ਵੀ ਲਾਏ ਆ ਪਹਿਲਾਂ ਮੈਂ। ਆਹ ਪਿੱਛੇ ਪਏ ਮੇਰੇ।
ਆਹੀ ਦੋ ਲੱਗਣਾ ਨੇ।
ਉਹ ਕੱਪੜਿਆਂ ਦੇ ਕਿੱਥੋਂ ਪਾਵਾਂਗੇ ਇਹਨਾਂ ਨੂੰ?
ਇੱਧਰ ਪਾ ਦੋ, ਕੋਈ ਨਹੀਂ, ਸੁੱਕ ਜਾਣਗੇ ਦੋ ਦਿਨਾਂ 'ਚ।
ਆਪਦੇ ਕੱਪੜਿਆਂ ਨੂੰ ਰੌਲਾ ਪਾਉਣ ਲੱਗ ਗਏ।
ਕਰਨਾ ਹੀ ਪੈਂਦਾ ਫਿਰ।
ਵਿਆਹ ਕਿਸ ਦੇ ਇੱਥੇ, ਵਿਆਹ ਕਿਸ ਦੇ ਢੋਲ ਵੱਜਦੇ ਆ।
ਹਾਂ, ਕਲੱਬ 'ਚ ਆ।
ਇਹਨਾਂ ਨੂੰ ਤਾਂ ਲੱਗੀ ਨਹੀਂ ਇਹਦੀ ਵੱਡੀਆਂ ਨੂੰ।
ਤੇਜ਼ ਹੋ ਗਈ ਅੱਗ, ਮੱਚ ਜੂਗਾ।
ਘੱਟ ਕਰਨੀ ਪੈਣੀ ਆ,
ਹੋਰ ਕੀ ਘੱਟ ਕਰੀਏ?
ਹੋਰ ਵਧਾਈ ਜਾਂਦੀ ਆ ਕਰਤਾ ਹੱਟ ਹੱਟ ਵਿੱਚ।
ਆਟਾ ਨਹੀਂ ਮੱਚ ਜਾਊਗਾ।
ਖੁਰਚਣਾ ਨਹੀਂ, ਵੱਡਾ ਨਹੀਂ,
ਲਿਆ ਦਿੰਨੀ ਆ।
ਛੋਟਾ ਉਹ ਤਾਂ।
ਵਾਹਿਗੁਰੂ।
ਘਿਓ ਤਾਂ ਵਧੀਆ ਲੱਗਦਾ ਦੇਖ ਕੇ, ਹੈ।
ਤੇ ਉਹ ਵਧੀਆ ਹੀ ਆ।
ਪਹਿਲੀ ਵਾਰ ਵਰਤਿਆ ਆਪਾਂ ਇਹ।
ਤੇਜ਼ ਅੱਗ, ਅੱਗ ਹੀ ਬਹੁਤ ਮਚਾ ਰੱਖਿਆ ਉਸ ਤਾਂ।
ਘੱਟ ਕਰਨੀ ਪੈਣੀ ਅੱਗ, ਇੱਕ ਵਾਰ ਚੜ ਜੇ ਫਿਰ ਘੱਟ ਕਰ ਲੈਂਦੇ ਆ।
ਇਹ ਚ ਬਣ ਜੂ ਐਡੇ ਕੁ ਭਾਂਡੇ ਚ ਕਿਤੇ ਇੰਨੀ ਪੰਜੀਰੀ?
ਹਾਂ, ਕਿਲੋ ਤਾਂ ਬਣਾਉਣੀ ਆ।
ਭਾਂਡਾ ਛੋਟਾ, ਭਾਂਡਾ ਛੋਟਾ ਲੱਗਦਾ ਮੈਨੂੰ।
ਨਹੀਂ
ਇਹਨੂੰ ਕੱਟ ਹੀ ਦੇ ਡੱਬੇ ਨੂੰ, ਤੇ ਖਾਸਾ ਰਹਿ ਗਿਆ। ਹਾਂ, ਬਣ ਜੂ ਕੜਾਹੀ ਤੇ।
ਮੰਨਨੀ ਨੀ,
ਸੱਸ ਨੂੰ ਦਾ ਪੂਰਾ ਜ਼ੋਰ ਲੱਗਿਆ ਪਿਆ।
ਪੈਕਟ ਪੈਕਟ ਪਾੜਨ ਨੂੰ ਜ਼ੋਰ ਲੱਗਿਆ ਹੋਇਆ।
ਕੜਛੀ ਨਾਲ ਕੱਢ ਲਓ।
ਆ ਨਿਕਲ ਗਿਆ। ਆਟਾ ਦੇਖ ਲਓ, ਆਟਾ ਦੇਖ, ਆਟਾ ਦੇਖਿਓ।
ਬਲਜਿੰਦਰ ਕਹਿੰਦੇ ਆਟਾ ਦੇਖੋ,
ਹੋਰ ਲਿਆ ਮੈਂ ਕਿ ਸਰਜੂ ਬਹੁਤ ਆ
ਨਾ ਨਾ, ਮੈਂ ਕਹਿੰਦੀ ਡੇਢ ਕਿਲੋ ਹੋਊ,
ਇੰਨਾ ਹੀ ਪਊ ਆਟਾ? ਹੈ ਅੰਮੀ, ਆਟਾ ਇੰਨਾ ਹੀ ਪਊ?
ਕਿਲੋ ਹੀ ਪਊ। ਇਹਨੂੰ ਕਿਹਾ ਸੀ ਤੋਲ ਲੈ, ਉਹ ਕਹਿੰਦੀ ਤੋਲ ਲਿਆ ਨਹੀਂ ਜਾਂਦਾ ਉਹ ਤੇ।
ਕਿੰਨਾ ਕੁ ਟਾਈਮ ਲੱਗਦਾ ਹੁੰਦਾ?
ਆਟਾ, ਪੱਕ ਜੇ ਬਸ। ਅੱਗ ਬਾਹਰ ਕੱਢਤੀ ਜੇ, ਬਾਹਲੀ ਹੋ ਗਈ ਸੀ,
ਹੂੰ?
ਬਾਹਲੀ ਹੋ ਗਈ ਸੀ ਅੱਗ।
ਹੁਣ ਘਟ ਗਈ ਅੱਗ।
ਉਹ ਫਿਰ ਕਿਉਂ ਪਾਇਆ ਜਦ ਮੱਚ ਜੂਗਾ? ਮੈਂ ਕਿਹਾ ਉਹ ਤੇ ਰਗੜ ਲੈ, ਬਰੀਕ ਹੋ ਜੂ।
ਏ ਸ਼ਹੀਦੀ ਦੇਣ ਆ ਗਏ, ਠੰਡ ਤਾਂ ਪਊਗੀ ਪਊਗੀ।
ਸ਼ਹੀਦੀ ਦਿਨ, ਹਾਂ ਠੰਡ ਹੁੰਦੀ ਹੁੰਦੀ ਆ। ਧੁੰਦ ਸੀਗੀ ਕੱਲ ਜਾਂ ਅਸੀਂ ਗਏ ਆ, ਸਾਢੇ ਨੌ ਵਜੇ ਧੁੰਦ ਪੈ ਗਈ ਸੀ।
ਹਾਂ,
ਕਪੂਰਥਲੇ ਤੱਕ ਧੁੰਦ ਸੀ, ਉਦੋਂ ਬਾਅਦ ਖਤਮ ਹੋ ਗਈ, ਫਿਰ ਧੁੱਪ ਨਿਕਲ ਆਈ ਨਾ ਵਾਲੀ।
ਧੁੰਦ ਹੁੰਦੀ ਆ ਸਵੇਰੇ ਸਵੇਰੇ। ਤੁਸੀਂ ਕਿੰਨੇ ਵਜੇ ਗਏ ਸੀ?
ਹੂੰ ਸਾਨੂੰ ਸਾਢੇ ਨੌ ਵੱਜ ਗਏ ਸੀ ਨਿਕਲਦੇ ਨਿਕਲਦੇ ਬਸ।
ਮੈਂ ਕਿਹਾ ਜਲੰਧਰ ਜਾਣਾ ਤੁਸੀਂ,
ਜਲੰਧਰ ਥੋੜੀ ਜਾਣਾ ਸੀਗਾ, ਹਿਮਾਚਲ 'ਚ ਜਾਣਾ ਸੀਗਾ।
ਮੈਂ ਜਲੰਧਰ ਸਾਂ।
ਦੱਸਿਆ ਸੀਗਾ ਵੀ ਪਠਾਨਕੋਟ ਤੋਂ ਅੱਗੇ ਆ।
ਅੱਛਾ,
ਹੈ।
ਚੱਲੇ ਅੱਜ ਤਾਂ। ਲਓ ਲਓ ਜੀ, ਪੰਜੀਰੀ ਸਾਡੀ ਬਣ ਚੱਲੀ। ਕਿੰਨਾ ਟਾਈਮ ਲੱਗੂ? ਕਿੰਨਾ ਟਾਈਮ ਲੱਗੂ ਇਹਨੂੰ?
ਥੋੜੇ ਟਾਈਮ
ਪੰਦਰਾਂ ਕੁ ਮਿੰਟ, ਪੰਦਰਾਂ ਕੁ ਮਿੰਟ ਚ ਬਣ ਜਾਣੀ ਹੈ ਪੰਜੀਰੀ। ਤੇ
ਤਾਂ ਤਾਂ ਲਾਲ ਹੋਣ ਲੱਗ ਗਿਆ, ਪਰ ਝੱਗ ਨਹੀਂ ਮਰ ਰਹੀ। ਕੀ ਗੱਲ? ਹੌਲੀ ਹੌਲੀ ਮਰੂਗੀ।
ਤੇ ਕੱਲ ਨੂੰ ਮਾਈਆਂ ਤਿਆਰ ਕਰ ਲਈਏ, ਫਿਰ ਲੈ ਕੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ।
ਤੇ ਝੱਗ ਝੱਗ ਵਿੱਚ ਹੀ ਆਟਾ ਕਾਲਾ ਹੋ ਜੇ। ਹੂੰ,
ਅੱਗ ਮਿੱਠੀ ਮਿੱਠੀ ਆ ਨਾ?
ਜ਼ਿਆਦੇ ਹੋ ਗਈ।
ਨਹੀਂ ਨਹੀਂ, ਮਿੱਠੀ ਮਿੱਠੀ ਆ। ਮਗਜ ਆਈ ਪਾ ਦਾਂਗੇ ਤੇ ਦਾਖਾਂ ਵੀ ਆਈ ਪਾ ਦਾਂਗੇ। ਬਦਾਮ ਮੈਂ ਕੱਟ ਲਏ।
ਗੁਰਪ੍ਰੀਤ ਦਾ ਮਾਂਜਾ ਬਣ।
ਗੁਰਪ੍ਰੀਤ ਦਾ ਬਣਦਾ ਮਾਂਜਾ, ਕੋਈ ਮਾਂਜਾ ਕਹਿ ਦਿੰਦਾ, ਕੋਈ ਮਾਈਆਂ ਕਹਿ ਦਿੰਦਾ।
ਹੂੰ।
ਹਰੇਕ ਦੇ ਅਲੱਗ ਅਲੱਗ ਆ, ਹਰੇਕ ਦੇ ਇਲਾਕੇ 'ਚ ਕੋਈ ਮਾਈਆਂ ਕਹਿੰਦਾ, ਕੋਈ ਮਾਂਜਾ ਕਹਿੰਦਾ।
ਮਾ ਮਾਈਆਂ ਵੀ ਕਹਿੰਦੇ ਨੇ, ਸਾਡੇ ਕੰਨੀ ਮਾਂਜਾ ਕਹਿੰਦੇ ਨੇ, ਮਾਂਜਾ।
ਹਾਂ, ਮਾਂਜਾ ਕਹਿੰਦੇ ਆ ਸੰਗਰੂਰ ਕਿੰਨੀ,
ਮਾਈਆਂ ਨਹੀਂ ਕਹਿੰਦੇ।
ਕੀ ਕਹਿੰਦੇ ਆ?
ਸੰਗਰੂਰ ਕਿੰਨੀ ਮਾਂਜਾ ਕਹਿੰਦੇ ਆ, ਲੁਧਿਆਣੇ ਕਿੰਨੀ ਮਾਈਆਂ ਕਹਿੰਦੇ ਆ।
ਬਾਕੀ ਹੋਰ ਇੱਧਰ ਫਿਰੋਜ਼ਪੁਰ, ਫਰੀਦਕੋਟ, ਬਾਕੀ ਅੰਮ੍ਰਿਤਸਰ ਕਰਨੀ ਪਤਾ ਨਹੀਂ ਕਹਿੰਦੇ ਹੋਣਗੇ ਆ।
ਪਤਾ ਨੀ ਕੀ ਕਹਿੰਦੇ ਹੋਣੇ ਆ।
ਤੀਵੀਆਂ ਅੱਗੇ ਆਟਾ ਲੈ ਕੇ ਜਾਂਦੀਆਂ, ਗੁੜ ਲੈ ਕੇ ਜਾਂਦੀਆਂ ਘਰੇ ਵਿਆਹ ਵਾਲਿਆਂ ਦੇ ਮਾਂਜਾ ਦੇਣ।
ਗੁੜ ਤੇ ਆਟਾ
ਹਾਂ, ਕਿਉਂ ਕੋਈ ਨਾ ਦਿੱਤਾ।
ਪਿੰਡ ਦੀਆਂ।
ਨਾਨਕੇ ਜਾਂ ਭੂਆ ਹੀ ਲਿਆਉਣੀ ਹੁੰਦੀ ਹੈ।
ਹਾਂ। ਹੂੰ।
ਅਮਰਜੀਤ ਨਹੀਂ ਸੀ, ਦੂਜੀ ਦੇ ਵਿਆਹ ਵੇਲੇ ਸੀਗੀ, ਉਦੋਂ ਅਸੀਂ ਰਲਾਇਆ। ਅਮਰਜੀਤ ਘਿਓ ਲਿਆ ਲਿਆਈ, ਫਿਰ ਉੱਥੇ ਹੀ ਰਲਾਇਆ।
ਪਵਨ ਦੇ ਵਿਆਹ, ਸੋਨੂ ਦੇ ਵਿਆਹ ਨੂੰ, ਸੋਨੂ ਦੇ ਵਿਆਹ ਨੂੰ
ਹੈਂ, ਸੋਨੂੰ ਦੇ।
ਕਿੱਥੇ ਲਾਇਆ? ਜੱਸੋਵਾਲ।
ਮਰਦੀ ਜਾਂਦੀ ਹੈ ਝੱਗ।
ਹਾਂ, ਹੌਲੀ ਹੌਲੀ ਹੋ ਜਾਣਾ ਠੀਕ।
ਆ ਲਓ, ਲਾ ਲਓ, ਮੱਚ ਜਾਣੀ ਆ ਇਹ।
ਅੱਜ ਨਾ ਪੁੱਤ ਮੱਚ ਜੂ।
ਫਿਰ ਜਟਾ ਦੋ, ਫਟਾਫਟ ਕਰੋ।
ਆਓ ਤੌਲੀ ਲੈ ਲੈ।
ਇੰਨਾ ਟਾਈਮ ਹੈ ਨਹੀਂ, ਮੱਚ ਜਾਣੀ ਆ ਤੁਹਾਡੀ ਇਹ ਆਟਾ ਸਾਰਾ। ਬੈਠੇ ਪਤਾ ਨਹੀਂ ਕੀ ਕਰੀ ਜਾਂਦੇ, ਦੇਖੀ।
ਇਹ ਤਾਂ ਬਾਹਲੀ ਲਾਲ ਹੋ ਗਈ,
ਨਹੀਂ ਨਹੀਂ, ਬਾਹਲੀ ਨਹੀਂ ਹੋਈ, ਠੀਕ ਆ।
ਕੋਈ ਨਾ ਕੋਈ ਨਾ, ਕੱਚੀ ਨਾਲ ਢਿੱਡ ਦੁਖਣ ਲੱਗ ਜੂ ਮੁੰਡੇ ਦਾ।
ਕਾਲੀ ਨਾ ਹੋ ਜਾਏ ਨਾ।
ਨਹੀਂ ਹੁੰਦੀ। ਸਮਾਨ ਆਹ, ਖੰਡ ਲਿਆ ਕੇ ਪਾ ਦੇ।
ਨਹੀਂ ਨਹੀਂ, ਠੀਕ ਆ।
ਲੈ ਥੱਲੇ ਲੱਗ ਗਈ, ਥੱਲੇ ਲੱਗ
ਹੈ
ਨਹੀਂ ਨਹੀਂ,
ਗਈ।
ਨਹੀਂ ਲੱਗੀ
ਉਹ ਨਹੀਂ,
ਆ ਦੇ
ਹੈ।
ਉਹ ਮਾੜਾ ਮੋਟਾ ਹੋ ਕਦੇ ਇੱਕ ਅੱਧਾ।
ਆ ਚੱਕਦੇ ਚੱਕਦੇ ਲੱਗੀ ਮਾੜੀ ਜੀ।
ਨਾ, ਉਹੀ ਕੰਮ ਨਾ ਹੋ ਜਾਏ ਕਿਤੇ। ਮੈਂ ਤਾਂ ਮੈਂ ਤਾਂ ਸਿਆਣੇ ਸਿਆਣੇ ਬੰਦੇ ਨੂੰ ਤਾਂ ਬਿਠਾਇਆ ਸੀ। ਮੈਂ ਸਿਆਣੇ ਬੰਦੇ ਨੂੰ ਕਿਉਂ ਬਿਠਾਇਆ ਸੀ?
ਹੈ ਮੈਂ ਕਿਹਾ ਕਰਦਾ ਹੋਊਗਾ।
ਇਹ ਤਾਂ ਤੁਸੀਂ ਮੇਰੇ ਵਾਲੇ ਕੰਮ ਕਰਤਾ।
ਕੋਈ ਨਾ ਕੋਈ ਨਾ, ਲਾਲ ਹੀ ਵਧੀਆ ਹੁੰਦੀ ਹੈ। ਘਿਓ ਪਾ ਕੇ ਆਹ, ਖੰਡ ਪਾ ਕੇ ਚਿੱਟੀ ਹੋ ਜੂ।
ਲਿਆਵਾਂ?
ਹਾਂ, ਫਰਕ ਪੈਣਾ ਬਹੁਤ।
ਖੰਡ ਲਿਆਓ।
ਆਹੋ, ਸਮਾਨ ਵੀ ਪੈਣਾ ਹਜੇ।
ਇੱਕਦਮ ਜ਼ਿਆਦਾ ਅੱਗ ਹੋ ਗਈ।
ਆਹੋ, ਉਹ ਫੱਟੀ ਜੀ ਮੱਚ ਗਈ ਨਾ, ਤੇਜ਼ ਹੋ ਗਈ ਅੱਗ।
ਹੋਰ
ਇਹਦਾ ਰੰਗ, ਆਟਾ ਵਧੀਆ ਪੱਕ ਗਿਆ ਹੁਣ ਤਾਂ।
ਹੈ
ਆਟਾ ਵਧੀਆ ਪੱਕ ਗਿਆ।
ਉਹ ਖੰਡ ਪਾ ਕੇ ਚਿੱਟਾ ਹੋ ਜਾਣਾ ਹੈ।
ਆਹੋ, ਰੰਗ ਬਦਲੂ ਇਹ।
ਹੂੰ, ਸਮਾਨ ਪਾ ਕੇ
ਕਿਤੇ ਕਿਤੇ ਹੋਰ ਹੀ ਪਹੁੰਚ ਗਏ ਤਿੰਨ ਜਾਣੇ।
ਹੈਂ,
ਖੰਡ ਚੱਲ ਨਹੀਂ ਜੀ ਪਾਉ, ਕੁਛ ਨਹੀਂ ਵਿੱਚ।
ਕੁਝ ਨਹੀਂ ਹੈਗਾ।
ਸਾਫ ਆ।
ਖੰਡ ਪਾ ਦੇ ਪਹਿਲਾਂ, ਬਾਕੀ ਚੀਜ਼ਾਂ ਫਿਰ ਪਾਵਾਂਗੇ।
ਕੱਪੜੇ ਦਾ ਫੜੋ ਸਾਈਡ ਤੋਂ। ਪੈਣ ਰਲਾ ਲਓ ਚੰਗੀ ਤਰ੍ਹਾਂ ਇਹਨੂੰ ਹੁਣ, ਗੱਠਾਂ ਜਿਹੀਆਂ ਨਾ ਬਣ ਜਾਣ ਕਿਤੇ ਵਿੱਚ।
ਨਹੀਂ ਸੱਚੀ। ਅੱਛਾ, ਤੁਸੀਂ ਨਹੀਂ ਲਾਉਂਗੇ? ਮੈਂ ਕਿਹਾ
ਹੈਂ?
ਸ਼ੁਕਰ ਆ ਨੂੰ ਮੱਤਾ ਦੇ ਨਾਲ ਬੰਦਾ ਘਰੇ ਆ ਟਾਈਮ ਤੇ। ਹੁਣ ਦੱਸਣਾ ਹੀ ਨਹੀਂ ਕਿਸੇ ਨੇ ਵੀ ਰਲਾਉਣੀ ਵੀ ਹੁੰਦੀ ਆ ਇਹ।
ਮੈਂ ਕਿਹਾ ਦੱਸਦਾ ਵਾਂ।
ਠੀਕ ਹੈ ਠੀਕ ਹੈ, ਬਾਹਲੀ ਚਿੱਟੀ ਵੀ ਨਹੀਂ ਚੰਗੀ ਲੱਗਦੀ, ਕੱਚੀ ਹੁੰਦੀ ਆ ਉਹ।
ਥੋੜੀ ਜਿਹੀ ਉਹ ਰੱਖਣੀ ਸੀ ਘੱਟ।
ਅੱਗ ਜ਼ਿਆਦੇ ਹੋ ਗਈ ਆ, ਫੱਟੀ ਜੀ ਨੂੰ ਜ਼ਿਆਦੇ ਲੱਗ ਗਈ। ਹੁਣ ਅੱਗ ਦਾ ਕੀ ਕਰੀਏ, ਮਜ਼ਾਕ ਨਹੀਂ।
ਹੋਰ
ਮੈਂ ਸਮਾਨ ਜ਼ਿਆਦੇ ਹੋ ਗਿਆ, ਅਜੇ ਤਾਂ ਆਪਾਂ ਥੋੜਾ ਗਏ,
ਚਲੋ ਵਧੀਆ, ਸਮਾਨ ਤਾਂ ਵੱਧ ਵਧੀਆ, ਸਮਾਨ ਤਾਂ ਜ਼ਿਆਦਾ ਪਾਇਆ ਵਧੀਆ।
ਥੋੜਾ ਹੀ ਫਰਕ ਪਿਆ
ਪੈਣਾ ਕਿਉਂਕਿ ਬਾਹਲੀ ਕਾਲੀ ਹੋ ਗਈ ਸੀ ਨਾ, ਫਰਕ ਪੈਣਾ ਨਹੀਂ ਸੀ, ਬਾਹਲੀ ਹੋ ਗਈ ਸੀ।
ਹੈ।
ਨਹੀਂ ਨਹੀਂ ਵਧੀਆ ਠੀਕ ਆ। ਆਟਾ ਮੈਨੂੰ ਥੋੜਾ ਲੱਗਦਾ ਪਾਇਆ ਹੋਇਆ, ਤੁਸੀਂ ਸਾਰਾ ਪਾ ਲੈਣਾ ਸੀਗਾ।
ਆਟਾ ਥੋੜਾ ਰਹਿ ਗਿਆ।
ਨਹੀਂ ਠੀਕ ਆਟਾ,
ਹੂੰ
ਕੱਲਾ ਆਟਾ ਖਾਣਾ ਮੁੰਡੇ ਨੇ, ਕਿਤੇ ਮੁੰਡੇ ਨੇ ਸਮਾਨ ਖਾਣਾ ਉਹ ਪਾਤਾ ਵਿੱਚ ਘਿਓ ਦੇ ਸਮਾਨ।
ਠੀਕ ਹੈ, ਬਾਹਲੀ ਚਿੱਟੀ ਵੀ ਨਹੀਂ ਚੰਗੀ ਲੱਗਦੀ, ਥੋੜੀ ਜਿਹੀ ਜ਼ਿਆਦੇ ਹੋ ਗਈ ਹੈਂ।
ਹਾਂ ਹੁਣ ਤਾਂ ਵਧੀਆ ਲੱਗਦੀ ਆ, ਵਧੀਆ ਲੱਗਦੀ ਆ ਹੁਣ ਤਾਂ ਵਧੀਆ ਲੱਗਦੀ ਆ।
ਹਾਂ
ਰਲ ਗਏ।
ਬਦਾਮ ਹੀ ਬਦਾਮ ਦਿਸਦੇ ਨੇ, ਮਗਜ ਬਦਾਮ। ਆਟਾ ਤਾਂ ਲੁੱਕ ਕੇ। ਚਲ ਬਸ ਠੰਡੀ ਹੋਣੀ ਧਰ ਦੇ।
ਸਵਾਦ ਕੇ ਦੇਖ ਲਓ ਕਿਹੋ ਜਿਹੀ ਬਣੀ ਆ, ਦੇਖੋ ਤਾਂ ਕਿਹੋ ਜਿਹੀ ਬਣੀ ਆ,
ਹੈਂ ਚੈੱਕ ਕਰ, ਤੂੰ ਹੀ ਚੈੱਕ ਕਰ, ਮੈਨੂੰ ਨਹੀਂ ਚੈੱਕ ਕਰਨੀ ਆਉਂਦੀ ਇਹ। ਠੰਡ ਗਰਮ ਹੋਣੀ ਹਾਲੇ ਤਾਂ ਬਹੁਤ।
ਹੂੰ ਸਵਾਦ ਹੈ,
ਵਧੀਆ
ਸਵਾਦ ਆ।
ਮਿੱਠਾ ਠੀਕ ਹੈ, ਘੱਟ ਹੀ ਹੁੰਦਾ ਮਿੱਠਾ।
ਖਾ ਲਓ ਫਿਰ,
ਲਓ ਜੀ, ਹੋ ਗਈ ਸਾਡੀਆਂ ਮਾਈਆਂ ਤਿਆਰ। ਹੁਣ ਠੰਡੀ ਹੋਈ ਪਾਵਾਂਗੇ ਭਾਂਡੇ 'ਚ, ਤੇ ਠੰਡੀ ਹੋ ਗਈ ਨਹੀਂ ਹੁਣ ਜੰਮ ਜੂਗੀ ਵਿੱਚ ਪਾਈ ਵੀ।
ਅੱਗ ਬੁਝਾ ਦੋ, ਫੇਰ ਕਦੇ ਕੰਮ ਆਜੂ ਡੱਕਾ।
ਤੇ ਦੇਖਦੇ ਹਾਂ ਹੁਣ ਕੱਲ ਤੱਕ ਜਾਵਾਂਗੇ ਹਨਾ।
ਮਕਾਤੀਆਂ ਲੱਕੜਾਂ।
ਕੱਲ੍ਹ ਨੂੰ ਜਾਵਾਂਗੇ। ਹਾਂ
ਬਣ ਗਈਆਂ।
ਟਾਈਮ ਥੋੜਾ ਹੀ ਲੱਗਦਾ ਇਹਨੂੰ ਬਣਨ ਨੂੰ।
ਉਹ ਆਟਾ ਭੁੰਨਣ ਨੂੰ ਟਾਈਮ ਲੱਗਦਾ, ਉਹੀ ਟਾਈਮ ਹੁੰਦਾ, ਬਾਕੀ ਤਾਂ ਸਮਾਨ ਕੱਟਣ ਨੂੰ ਟਾਈਮ ਲੱਗ ਜਾਂਦਾ, ਜਿਵੇਂ ਬਦਾਮ ਬਰੀਕ ਕਰਨੇ ਹੁੰਦੇ ਆ।
ਹੂੰ, ਆ ਕੀ ਹੈ? ਚਮਚਾ ਲਿਆਵਾਂ।
ਬਸ। ਲਓ ਜੀ, ਹੁਣ ਆ ਗਏ ਚੌਲ ਬਣ ਕੇ ਬੜੀਆਂ ਵਾਲੇ, ਤੇ ਚੌਲ ਖਾਂਦੇ ਆ ਹੁਣ। ਮਾਤਾ ਸਾਡੀ ਦਹੀਂ ਤੋਂ ਬਿਨਾਂ ਨਹੀਂ ਖਾਂਦੀ ਹੈਗੀ, ਇਹਨੂੰ ਦਹੀਂ ਜ਼ਰੂਰ ਦੇਣਾ ਪੈਂਦਾ ਚੌਲਾਂ ਨਾਲ ਤਾਂ। ਚੌਲ ਪੂਰੇ ਟੇਸਟੀ ਬਣ ਗਏ।
ਟੇਸਟ ਬਣਿਆ।
ਹੂੰ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਤਾਂ ਸਾਰਾ ਕੁਝ ਇਕੱਠਾ ਹੀ ਮਿਕਸ ਕਰਤਾ, ਤੜਕਾ ਨੀ ਲੈ ਕੇ ਆਈ। ਜਾਣ ਕੇ ਗਿਆ ਹੋਇਆ ਲੈ ਕੇ ਤਾਂ ਹੀ ਨੀ ਵਧੀਆ ਬਣੇ। ਹਾਏ ਹਾਏ, ਰੰਗ ਕਿਹੋ ਜਿਹਾ ਕਰਤਾ, ਹਾਏ ਆ ਕੀ ਕਰਤਾ, ਹਾਏ ਕੀ ਬਣਾਤਾ, ਉਵੇਂ ਬਣਾਏ ਆ। ਵਹਿਮ ਪੈ ਗਿਆ ਨਾ ਤੁਹਾਨੂੰ।
ਮੈਂ ਪੈ ਜਾਂਦਾ ਫਿਰ।
ਮੈਂ ਦੇਖ ਲਈ।
ਇਹ 'ਚ ਦੇਖ ਲਓ ਖੜ ਕੇ।
ਠੀਕ ਹੈ, ਐਡੀ ਤਾਂ ਚਾਹੀਦੀ ਹੈ, ਫਿਰ ਛੋਟੀ ਜਿਹੀ ਹੋ ਜਾਂਦੀ ਹੈ ਨਾ।
ਠੀਕ ਆ ਸਾਈਜ਼ ਤਾਂ।
ਸਾਈਜ਼ ਠੀਕ ਆ।
ਸਹੀ ਠੀਕ। ਰੰਗ ਹੋਰ ਦੇਖ ਲਓ।
ਰੰਗ ਪਸੰਦ ਕਰ ਲਓ ਹੁਣ।
ਦੇਖੋ ਜੀ ਕਲਰ। ਆਹ ਲਓ ਜੀ,
ਉਹ ਕਿਹੋ ਜਿਹਾ ਰੰਗ ਹੈ, ਦੋ ਛੱਡ ਕੇ ਵਿਚਾਲੇ ਜਿਹੇ ਹੈ।
ਆਹ ਵਾਲਾ ਜੀ।
ਆਹ ਵਾਲਾ
ਇੱਧਰ ਇੱਧਰ ਨਾ, ਉੱਪਰਲਾ ਤੀਜਾ।
ਉਹ ਜਿਹੜਾ ਗਾਜਰੀ ਜਿਹੇ ਵਾਂਗੂ ਆ ਥੱਲੇ ਆਹ।
ਲਓ ਜੀ,
ਬਾਹਲਾ ਗਾਜਰੀ ਹੈ, ਕੱਪੜਾ ਵੀ ਹੋਰ ਹੀ ਹੈ।
ਇਹ ਹੋਰ ਕੱਪੜਾ।
ਫਿਰ ਉਹੀ ਰੰਗ ਨੇ, ਸਭ ਤੋਂ ਵੱਧ ਚਿੱਟਾ ਹੀ ਹੈ ਫਿਰ।
ਹੋਰ ਰੰਗ ਹੈ ਨੀ ਥੋੜੇ ਜਿਹੇ?
ਇਹਨਾਂ 'ਚ ਇਹੀ ਕਲਰ ਆਉਂਦੇ ਆ ਜੀ।
ਆਹ ਵੀ ਵਧੀਆ ਲੱਗਦੀ ਆ। ਆਹ ਵੀ ਵਧੀਆ ਆ।
ਉਹਨਾਂ ਨੂੰ ਲੱਗੀ ਜਾਂਦੀ ਹੈ, ਗਰਮੀ ਦੀ ਤਾਂ ਲੱਗਦੀ ਨਹੀਂ।
ਹੈ, ਇਹੋ ਜਿਹੀਆਂ ਹੁੰਦੀਆਂ ਨੇ ਇਹ।
ਅੱਗੇ ਤਾਂ ਬਹੁਤ ਚੀਜ਼ਾਂ ਦੀ ਲੋੜ ਆ।
ਫਿਰ ਇਹੋ ਜਿਹੇ ਤਾਂ ਸਾਰੇ ਹੀ ਆ।
ਰੰਗ ਤਾਂ ਇਹੋ ਜਿਹੇ ਹੁੰਦੇ ਆ ਬਜ਼ੁਰਗਾਂ ਵਾਲੇ ਤਾਂ, ਗ੍ਰੇ ਬਰਾਊਨ ਇਹੀ ਰੰਗ ਹੁੰਦੇ ਆ।
ਨਹੀਂ, ਘਰੇ ਵੀ ਇਹੋ ਜਿਹੇ ਹੀ ਆ ਸਾਰੇ ਰੰਗ ਉੱਪਰ ਲਾ ਗਈਆਂ ਨੇ।
ਹੂੰ।
ਉਹ ਪਾਇਆ ਹੋਇਆ ਸਵਾਟੀ ਜੀ ਹੈ।
ਹੂੰ,
ਪਤਲੀ ਜਿਹੀ ਕਿਉਂ ਹੁੰਦੀ ਹੈ? ਪਾਲਾ ਜਿਹਾ ਨਹੀਂ ਰਹਿੰਦਾ ਜਣ।
ਫਿਰ ਤਾਂ ਇਹੋ ਜਿਹਾ ਹੀ ਮਿਲੂ ਚਵਲਾ।
ਹੈਂ? ਉਹ ਤਾਂ ਊਂ ਹੀ ਬੁਰਾ ਲੱਗਦਾ ਹੈ।
ਇਹ ਤਾਂ ਇਹੋ ਜਿਹੀ ਮਿਲਣੀਆਂ ਨੇ।
ਚੱਲਣਾ ਨਹੀਂ।
ਹਾਂ ਸੀ ਇੱਧਰ ਪਹਿਲਾਂ ਇੱਧਰੋਂ ਦੇਖੋ ਵੀ ਇੱਧਰੋਂ ਕੋਈ ਪਸੰਦ ਆ ਗਈ, ਫਿਰ ਜੈਕਟ ਬਾਅਦ ਚ ਦੇਖ ਲਾਂਗੇ।
ਉਹਨੇ ਸਾਰੇ ਪੀਸ ਯਾਰ ਮੋਨੂ ਚੱਕ ਵੀ ਸਾਰੇ ਯਾਰ।
ਆ ਵੀ ਠੀਕ ਆ, ਪਾ ਕੇ ਦੇਖੋ ਤਾਂ ਫਿਰ।
ਬਟਨ ਖੋਲ ਦੋ ਇਹਦੇ, ਉਵੇਂ ਤਾਂ
ਉਹ ਵੀ ਮੇਚ ਕੇ ਦੇਖ ਲੈ, ਉੱਡਾ ਹੀ ਹੈ।
ਸਾਈਜ਼ ਸਾਰੇ ਇੱਕੋ ਹੀ ਆਈ, ਸਾਈਜ਼ ਸਾਰੇ ਇੱਕੋ ਹੀ ਹੈ,
ਸਾਈਜ਼ ਇੱਕੋ ਹੀ ਹੈ ਫਿਰ।
ਇੱਕੋ ਹੀ ਸਾਈਜ਼ ਆ ਕਹਿੰਦੇ।
ਆਹ ਵੀ ਸੋਹਣਾ।
ਹਾਂ, ਆ ਵੀ ਸੋਹਣਾ।
ਇੱਕੋ ਸਾਈਜ਼ ਚੱਕ।
ਆਪਾਂ ਵਿਆਹ ਸ਼ਾਦੀ ਨੂੰ ਲੈਣੀ ਆ ਹਨਾ।
ਆਹ ਠੀਕ ਆ,
ਠੀਕ ਆ ਰੰਗ ਇਹ?
ਇਹ ਠੀਕ ਆ। ਇਹ ਸਾਈਡ ਤੇ ਰੱਖ ਨੀਚੇ। ਬੱਚੇ ਨਹੀਂ ਹੁੰਦੇ ਨਹੀਂ ਰਹੇ।
ਚਲੋ ਜੈਕਟ ਦੇਖ ਲਓ।
ਸਾਰੇ ਪੁਰਾਣੇ ਨੇ।
ਨਹੀਂ।
ਹਾਂਜੀ।